ਗੱਲ ਨਹੀਂ ਸੁਣਦੇ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਸੁਣਦੇ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਤਿਕਾਰਯੋਗ ਸਾਥੀਓ, ਸਤਿਕਾਰਯੋਗ ਸਾਥੀਓ, ਜਿਹੜਾ ਇਹ ਟਾਵਰ ਹੈ, ਇਹਦੀਆਂ ਇੰਨੀਆਂ ਰੇਡੀਏਸ਼ਨ ਤਰੰਗਾਂ ਨੇ ਜਿਹੜੀਆਂ ਇਨਸਾਨੀ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਨੁਕਸਾਨਦੇਹ ਨੇ।
ਕੋਈ ਭੈਣ ਬੋਲਣ ਵਾਲੀ ਹੋਵੇ, ਆਓ।
ਸਾਥੀਓ, ਇਹ ਮਾਨਸਿਕਤਾ ਤੌਰ ਤੇ ਰੋਗੀ ਬਣਾਉਂਦਾ ਹੈ। ਇਹਦੀਆਂ ਤਰੰਗਾਂ ਇੰਨੀਆਂ ਤੇਜ਼ ਨੇ, ਇਹ ਤਰੰਗਾਂ ਬੰਦੇ ਦੇ ਅਟੈਕ ਕਰਦੀਆਂ ਨੇ, ਦਿਲ ਤੇ ਅਟੈਕ ਕਰਦੀਆਂ ਨੇ, ਹਾਰਟ ਅਟੈਕ ਦੀਆਂ ਬਿਮਾਰੀਆਂ ਆਉਂਦੀਆਂ ਨੇ, ਕੈਂਸਰ ਜਿਹੀਆਂ ਬਿਮਾਰੀਆਂ ਆਉਂਦੀਆਂ ਨੇ। ਕਿਸੇ ਦਾ ਡੰਗਰ ਪਸ਼ੂ ਪ੍ਰੈਗਨੈਂਟ ਨਹੀਂ ਹੋ ਸਕਦਾ, ਕਿਸੇ ਬੀਬੀਆਂ ਭੈਣਾਂ ਤੇ ਅਸਰ ਪਊਗਾ। ਇਹਦਾ ਵਿਰੋਧ ਕਰੋ। ਸਾਰੇ ਸਾਥੀਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਪਿੰਡ ਚੋਂ ਆ ਕੇ ਲੋਕਾਂ ਨੂੰ ਅਪੀਲ ਹੈ। ਇਹ 5G net ਦਾ ਏਅਰਟੈਲ ਕੰਪਨੀ ਵੱਲੋਂ ਟਾਵਰ ਲਾਇਆ ਜਾ ਰਿਹਾ। ਇਹਦਾ ਵੱਧ ਤੋਂ ਵੱਧ ਵਿਰੋਧ ਕਰੋ ਸਾਥੀਓ। ਪੰਜਾਬ ਸਰਕਾਰ ਹਾਏ
ਹਾਏ, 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 ਹਾਏ।
ਕਾਰਪੋਰੇਟਾਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੂੰਜੀਵਾਦੀ ਲੋਕ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਟਾਵਰ ਬੰਦ ਕਰੋ, ਹਾਏ ਹਾਏ।
ਆਵਾਜ਼ ਦੋ।
ਏਕ ਹਾਂ।
ਆਵਾਜ਼ ਦੋ।
ਏਕ ਹਾਂ।
हम एक हैं। आवाज दो।
एक ਹਾਂ।
जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕ ਲਵਾਂਗੇ ਜੁੱਤੀ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ।
ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਆਬਾਦੀ ਚੋਂ ਟਾਵਰ ਲਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
5 ਕਿਲੋਮੀਟਰ ਦੇ ਟਾਵਰ ਨੂੰ ਬਾਹਰ ਕੱਢੋ।
ਬਾਹਰ ਕੱਢੋ, ਬਾਹਰ ਕੱਢੋ।
ਆਬਾਦੀ ਤੋਂ ਟਾਵਰ ਨੂੰ 5 ਕਿਲੋ ਬਾਹਰ ਕੱਢੋ।
ਬਾਹਰ ਕੱਢੋ, ਬਾਹਰ।
ਉਹ ਫੋਟੋ ਖਿੱਚ ਲੈ ਬਾਈ, ਫੋਟੋਆਂ।
ਬਸ, ਬਸ ਹੋ ਗਈਆਂ।
ਫੋਟੋਆਂ ਖਿੱਚ, ਫੋਟੋ।
ਹੋ ਗਈ।